ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਨੌਜਵਾਨੀ ਨੂੰ ਵੇਖ ਕੇ, ਜਵਾਨ ਬੱਚਿਆਂ ਨੂੰ ਵੇਖ ਕੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਵੇਖ ਕੇ, ਉਹਨਾਂ ਦੇ ਕੰਮ ਧੰਦੇ ਨੂੰ ਵੇਖ ਕੇ ਮਨ ਦੇ ਅੰਦਰ ਕੁਝ ਕਹਿਣ ਦਾ ਵਿਚਾਰ ਬਣਿਆ। ਉਹ ਵਿਚਾਰ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਜ਼ਿੰਦਗੀ ਦਾ ਇੱਕ ਏਮ ਹੋਵੇ ਨਾ, ਇੱਕ ਨਿਸ਼ਾਨਾ ਹੋਵੇ, ਇੱਕ ਟਾਰਗੇਟ ਤੁਸੀਂ ਬਣਾਇਆ ਹੈ ਵੀ ਮੈਂ ਆਹ ਕੁਝ ਬਣਨਾ ਹੈ, ਇੱਥੇ ਪਹੁੰਚਣਾ ਹੈ, ਆਹ ਕੁਝ ਕਰਨਾ ਹੈ, ਫਿਰ ਉਹ ਜਿਹੜਾ ਨਿਸ਼ਾਨਾ ਹੈ ਨਾ, ਉਹ ਤੁਹਾਨੂੰ ਭਟਕਣ ਨਹੀਂ ਦੇਗਾ। ਉਹ ਜਿਹੜਾ ਇੱਕ ਤੁਸੀਂ ਬਿੰਦੂ, ਕੇਂਦਰ ਬਿੰਦੂ ਮਿੱਥ ਲਿਆ ਵੀ ਮੈਂ ਆਹ ਕੁਝ ਬਣਨਾ ਹੈ, ਇੱਥੇ ਪਹੁੰਚਣਾ ਹੈ, ਉਹ ਤੁਹਾਡੇ ਅੰਦਰ ਪੈਦਾ ਕਰੇਗਾ ਇੱਕ ਜਨੂੰਨ। ਤੇ ਜਨੂੰਨ ਤੁਹਾਨੂੰ ਨਾ ਸੱਜੇ ਜਾਣ ਦੇਗਾ, ਨਾ ਖੱਬੇ ਜਾਣ ਦੇਗਾ, ਭਟਕਣ ਨਹੀਂ ਦੇਗਾ। ਜਨੂੰਨ ਤੁਹਾਡੀ ਲਾਈਫ ਨੂੰ ਬੰਨ੍ਹ ਕੇ ਰੱਖਦਾ ਹੈ। ਜਨੂੰਨ ਤੁਹਾਨੂੰ ਇੱਦਾਂ ਲੈ ਕੇ ਚੱਲਦਾ ਹੈ ਜਿਵੇਂ ਦਰਿਆ ਦਾ ਪਾਣੀ, ਨਹਿਰ ਦਾ ਪਾਣੀ ਦੋ ਕੰਢਿਆਂ ਦੇ ਵਿਚਕਾਰ ਚੱਲਦਾ ਹੈ। ਤੇ ਜਿਹੜੀ ਏਮਲੈਸ life ਹੁੰਦੀ ਹੈ ਨਾ, ਏਮ ਤੋਂ ਬਿਨਾਂ ਲਾਈਫ ਹੁੰਦੀ ਹੈ, ਜਿਹਦਾ ਏਮ ਕੋਈ ਨਹੀਂ, ਕਰਨਾ ਕੀ ਹੈ, ਬਣਨਾ ਕੀ ਹੈ, ਜਾਣਾ ਕਿੱਧਰ ਹੈ, ਤੁਰਨਾ ਕਿੱਧਰ ਹੈ, ਬੋਲਣਾ ਕੀ ਹੈ, ਨਹੀਂ ਕੀ ਬੋਲਣਾ। ਏਮਲੈਸ life ਜਿਹੜੀ ਹੁੰਦੀ ਹੈ, ਉਹ ਇੱਦਾਂ ਹੁੰਦੀ ਹੈ ਜਿਵੇਂ ਦਰਿਆ ਦੇ ਕੰਢੇ ਤੋੜ ਕੇ ਹੜ੍ਹ ਦਾ ਰੂਪ ਬਣਾ ਕੇ ਪਾਣੀ ਆਉਂਦਾ ਹੈ। ਪਿਛਲਿਆਂ ਦਿਨਾਂ ਦੇ ਅੰਦਰ ਪਾਣੀ ਆਇਆ, ਕਿੰਨੇ ਘਰਾਂ ਦੀ ਤਬਾਹੀ ਹੋ ਗਈ, ਕਿੰਨੀਆਂ ਫਸਲਾਂ ਦਾ ਨੁਕਸਾਨ ਹੋਇਆ, ਕਿੰਨੇ ਜਾਨਵਰ ਚਲੇ ਗਏ, ਬੰਦੇ ਚਲੇ ਗਏ, ਜਾਨੀ ਤੇ ਮਾਲੀ ਨੁਕਸਾਨ ਹੋਇਆ। ਕਿਉਂਕਿ ਪਾਣੀ ਚੱਲ ਰਿਹਾ ਸੀ ਦਰਿਆ ਦੇ ਕੰਢਿਆਂ ਦੇ ਅੰਦਰ ਤੇ ਸਵਾਰਦਾ ਸੀ। ਪਾਣੀ ਚੱਲ ਰਿਹਾ ਦਰਿਆ ਦੇ ਕੰਢਿਆਂ ਤੋਂ ਬਾਹਰ ਹੋ ਕੇ, ਉਹਨੇ ਸਵਾਰਨਾ ਕੀ ਸੀ? ਉਹ ਨੁਕਸਾਨ ਦਾ ਕਾਰਨ ਬਣ ਗਿਆ, ਉਹ ਮਾਰਨ ਦਾ, ਮੌਤ ਦਾ ਕਾਰਨ ਬਣ ਗਿਆ। ਤੋ ਜਵਾਨਾਂ ਦੀ ਜ਼ਿੰਦਗੀ ਦੇ ਅੰਦਰ ਕੋਈ ਏਮ ਹੋਵੇ, ਕੋਈ ਟਾਰਗੇਟ ਮਿੱਥਿਆ ਹੋਵੇ, ਫਿਰ ਤੇ ਉਹਨਾਂ ਦੀ ਜ਼ਿੰਦਗੀ ਚੱਲਦੀ ਹੈ ਬੱਝੀ, ਭਟਕਦੇ ਨਹੀਂ, ਰੁਲਦੇ ਨਹੀਂ, ਇੱਧਰ ਉੱਧਰ ਨਹੀਂ ਜਾਂਦੇ। ਤੇ ਜੇ ਏਮ ਹੀ ਨਹੀਂ ਹੈ, ਨਿਸ਼ਾਨਾ ਹੀ ਨਹੀਂ ਹੈ, ਤੇ ਫਿਰ ਤੇ ਪਾਗਲ ਹੋਇਆ ਨਾ। ਜਿਵੇਂ ਪਾਗਲ ਨੂੰ ਵੇਖੋ, 50 ਕਦਮ ਇੱਧਰ ਤੁਰਿਆ ਜਾ ਰਿਹਾ ਹੈ, 50 ਕਦਮ ਇੱਧਰ ਤੁਰਿਆ ਜਾ ਰਿਹਾ ਹੈ, ਉਹਦੀ ਮੰਜ਼ਿਲ ਨਹੀਂ ਹੈ ਕਿ ਮੈਂ ਤੁਰ ਕੇ ਜਾਣਾ ਕਿੱਥੇ ਹੈ। ਤੁਸੀਂ ਤੁਰ ਰਹੇ ਹੋ, ਤੁਹਾਨੂੰ ਕੋਈ ਪੁੱਛੇ, ਘਰੋਂ ਤੁਸੀਂ ਨਿਕਲੇ ਹੋ ਤੇ ਤੁਹਾਨੂੰ ਕੋਈ ਪੁੱਛੇ ਕਿੱਧਰ ਜਾ ਰਿਹਾ ਹੈ, ਤੁਸੀਂ ਕਹੋਗੇ ਗਰੋਸਰੀ ਲੈਣ ਜਾ ਰਿਹਾ, ਜੌਬ ਤੇ ਜਾ ਰਿਹਾ, ਫਲਾਣੇ ਰਿਸ਼ਤੇਦਾਰ ਕੋਲ ਜਾ ਰਿਹਾ, ਫਲਾਣੇ ਚੰਗੇ ਮੰਦੇ ਤੇ ਜਾ ਰਿਹਾ, ਜਾਂ ਮੈਂ ਸੈਰ ਕਰਨ ਲਈ ਜਾ ਰਿਹਾ। ਤੁਹਾਡਾ ਇੱਕ ਨਿਸ਼ਾਨਾ ਤੇ ਹੈ ਨਾ, ਇੱਕ ਏਮ ਤੇ ਬਣਾਇਆ ਨਾ ਵੀ ਮੈਂ ਆਹ ਕਰਨ ਲਈ ਜਾ ਰਿਹਾ। ਤੇ ਪਾਗਲ ਸਾਰਾ ਸਾਰਾ ਦਿਨ ਤੁਰਦਾ ਹੈ, ਪਰ ਉਹਦਾ ਨਿਸ਼ਾਨਾ ਕੋਈ ਨਹੀਂ ਹੈ। ਤੁਸੀਂ ਬੋਲਦੇ ਹੋ, ਕਿਸੇ ਨਾਲ ਸਵਾਲ ਜਵਾਬ ਕਰਦੇ ਹੋ, ਗੱਲਬਾਤ ਕਰਦੇ ਹੋ, ਕੋਈ ਸੱਜਣ, ਮਿੱਤਰ, ਭੈਣ, ਭਾਈ, ਰਿਸ਼ਤੇਦਾਰ ਆਇਆ ਹੋਏਗਾ ਤਾਂ ਕਰਦੇ ਹੋ। ਜਿੱਥੇ ਚੰਗਾ ਸਮਝਦੇ ਹੋ ਬੋਲਦੇ ਹੋ, ਚੰਗਾ ਸਮਝਦੇ ਹੋ ਚੁੱਪ ਕਰ ਜਾਂਦੇ ਹੋ। ਪਰ ਪਾਗਲ ਵੇਖੋ, ਸਾਰਾ ਸਾਰਾ ਦਿਨ ਬੋਲੀ ਜਾਂਦਾ ਹੈ, ਚੁੱਪ ਹੀ ਨਹੀਂ ਕਰਦਾ। ਆਪੇ ਹੱਸੀ ਜਾਂਦਾ ਹੈ, ਆਪੇ ਸਵਾਲ ਕਰੀ ਜਾਂਦਾ ਹੈ, ਆਪੇ ਜਵਾਬ ਦੇਈ ਜਾਂਦਾ ਹੈ, ਆਪੇ ਰੋਈ ਜਾਂਦਾ, ਆਪੇ ਹੱਸੀ ਜਾਂਦਾ, ਆਪੇ ਇਸ਼ਾਰੇ ਕਰੀ ਜਾਂਦਾ ਹੈ। ਨਿਸ਼ਾਨਾ ਨਹੀਂ ਹੈ, ਏਮ ਨਹੀਂ ਹੈ, ਉਹਨੂੰ ਕਹਿ ਦਾਂਗੇ ਪਾਗਲ ਹੈ। ਚਲੋ ਮੈਂ ਇੱਕ ਹੋਰ ਉਦਾਹਰਨ ਦੇਵਾਂ। ਦਰਿਆ ਦੇ ਅੰਦਰ ਹੋਵੇ ਬੇੜੀ ਤੇ ਬੇੜੀ ਦਾ ਮਲਾਹ ਕੋਈ ਨਾ ਹੋਵੇ, ਬੇੜੀ ਦਾ ਮਲਾਹ ਦਰਿਆ ਵਿੱਚ ਰੁੜ੍ਹ ਗਿਆ ਹੈ, ਚੱਪੂ ਹੱਥੋਂ ਛੁੱਟ ਗਿਆ ਹੈ, ਜਾਂ ਕੋਈ ਵੀ ਕਾਰਨ ਲਾ ਲਓ, ਮਲਾਹ ਨਹੀਂ ਹੈ। ਹੁਣ ਉਹ ਜਿਹੜੀ ਬੇੜੀ ਹੈ ਜਿਹਦਾ ਮਲਾਹ ਨਹੀਂ ਹੈ, ਉਹ ਬੇੜੀ ਦਰਿਆ ਦੇ ਅੰਦਰ ਕੀ ਕਰੇਗੀ? ਡੱਕੋ ਡੋਲੇ ਖਾਏਗੀ ਨਾ। ਲਹਿਰਾਂ ਆਉਣਗੀਆਂ, ਦੋ ਲਹਿਰਾਂ ਇੱਧਰ ਨੂੰ ਧੱਕ ਕੇ ਲੈ ਜਾਣਗੀਆਂ, ਉੱਧਰੋਂ ਦੋ ਲਹਿਰਾਂ ਆਉਣਗੀਆਂ, ਇੱਧਰ ਨੂੰ ਧੱਕ ਕੇ ਲੈ ਜਾਣਗੀਆਂ। ਬੇੜੀ ਡੱਕੋ ਡੋਲੇ ਖਾਏਗੀ, ਬੇੜੀ ਡਿਗਮਗਾਏਗੀ ਤੇ ਆਖਰ ਉਹ ਬੇੜੀ ਡੱਕੋ ਡੋਲੇ ਖਾਂਦੀ ਖਾਂਦੀ ਦਰਿਆ ਦੇ ਅੰਦਰ ਪਲਟ ਵੀ ਜਾਏਗੀ। ਜਿਹੜੇ ਬੇੜੀ ਦੇ ਅੰਦਰ ਸਵਾਰ ਨੇ, ਉਹਨਾਂ ਨੂੰ ਮਾਰ ਵੀ ਦੇਗੀ। ਕਿਉਂ? ਕਿਉਂਕਿ ਬੇੜੀ ਦਾ ਮਲਾਹ ਨਹੀਂ ਹੈ। ਨੌਜਵਾਨ ਬੱਚਿਓ, ਤੁਹਾਡੀ ਜ਼ਿੰਦਗੀ ਇੱਕ ਬੇੜੀ ਹੈ। ਤੁਸੀਂ ਆਪਣੀ ਬੇੜੀ ਦੇ ਆਪੇ ਮਲਾਹ ਬਣੋ। ਇਹਨੂੰ ਤੋਰਨਾ ਕਿੱਧਰ ਹੈ? ਆਪਣੇ ਹੱਥ ਚੋਂ ਚੱਪੂ ਨਾ ਛੱਡੋ, ਏਮ ਨਾ ਛੱਡੋ, ਆਪਣੀ ਬੇੜੀ ਨੂੰ ਆਪੇ ਚਲਾਓ, ਦਰਿਆ ਤੋਂ ਪਾਰ ਲੱਗ ਜਾਏਗੀ। ਪਰ ਤੁਹਾਡੀ ਬੇੜੀ ਡੱਕੋ ਡੋਲੇ ਖਾਂਦੀ ਨਜ਼ਰ ਆ ਰਹੀ ਹੈ, ਕਦੇ ਕਿੱਧਰ ਨੂੰ, ਕਦੇ ਕਿੱਧਰ ਨੂੰ। ਉਹਦਾ ਕਾਰਨ ਇਹ ਹੈ ਕਿ ਤੁਸੀਂ ਆਪਣੀ ਬੇੜੀ ਦੀ ਸੰਭਾਲ ਨਹੀਂ ਕਰ ਰਹੇ, ਆਪਣੀ ਬੇੜੀ ਦੇ ਉੱਤੇ ਤੁਹਾਡਾ ਆਪਣਾ ਕੰਟਰੋਲ ਨਹੀਂ ਹੈ। ਜਿਸ ਦਾ ਏਮ ਹੋਵੇ, ਉਹਨੇ ਕੋਈ ਬਿਜ਼ਨਸ ਕਰਨਾ ਹੈ, ਬਿਜ਼ਨਸ ਕਰਨ ਦਾ ਏਮ ਹੈ, ਦੁਕਾਨਦਾਰੀ ਕਰਨ ਦਾ ਏਮ ਹੈ, ਉਹਦੇ ਕੋਲ ਫਜ਼ੂਲ ਗੱਲਾਂ ਵਾਸਤੇ ਸਮਾਂ ਹੀ ਨਹੀਂ ਹੈ, ਫਜ਼ੂਲ ਗੱਲਾਂ ਦੇ ਅੰਦਰ ਉਲਝਦਾ ਹੀ ਨਹੀਂ ਹੈ। ਚਾਰ ਬੰਦੇ ਕਹਿੰਦੇ ਨੇ, "ਛੱਡ ਯਾਰ, ਦੁਕਾਨ ਲੇਟ ਖੋਲ੍ਹਣੀ," ਉਹ ਕਹਿੰਦਾ, "ਨਹੀਂ, ਗਾਹਕ ਵੇਟ ਕਰਦੇ ਹੋਣਗੇ, ਮੇਰੇ ਬਿਜ਼ਨਸ ਦਾ ਨੁਕਸਾਨ ਹੋਏਗਾ।" ਉਹਦੇ ਕੋਲ ਇੰਨਾ ਸਮਾਂ ਨਹੀਂ, ਫਜ਼ੂਲ ਸਮਾਂ ਨਹੀਂ, ਉਹ ਤੁਹਾਡੇ ਕੋਲ ਬਹਿ ਜਾਏ, ਗੱਪਾਂ ਹਾਕਦਾ ਰਹੇ ਤੇ ਆਪਣੀ ਦੁਕਾਨ ਵੱਲ ਧਿਆਨ ਨਾ ਦੇ, ਕਿਉਂਕਿ ਜਨੂੰਨ ਹੈ, ਇੱਕ ਏਮ ਹੈ, ਇੱਕ ਉਹਨੇ ਨਿਸ਼ਾਨਾ ਬਣਾਇਆ ਕਿ ਮੈਂ ਕੰਮ ਤੇ ਜਾਣਾ ਹੈ ਤੇ ਜਾਣਾ ਹੀ ਹੈ। ਉਹ ਫਿਰ ਵਿਅਰਥ ਦੀਆਂ ਗੱਲਾਂ, ਵਿਅਰਥ ਦੀਆਂ ਆਦਤਾਂ ਦੇ ਅੰਦਰ ਉਲਝਦਾ ਨਹੀਂ ਹੈ। ਜਿਹੜੇ ਵਿਹਲੜ ਲੋਕ ਹੁੰਦੇ ਨੇ, ਉਹਨਾਂ ਦੀ ਕਤਾਰ ਦਾ ਹਿੱਸਾ ਨਹੀਂ ਬਣਦਾ, ਉਹਨਾਂ ਦੀ ਗਿਣਤੀ ਉਹ ਨਹੀਂ ਵਧਾਉਂਦਾ। ਜਿੰਨੇ ਜਵਾਨ ਨੇ ਅੱਜ ਗੁੰਮਰਾਹ ਹੋ ਰਹੇ ਨੇ, ਤਕਰੀਬਨ ਉਹ ਜਵਾਨ, ਉਹ ਜਵਾਨੀ ਜਿਨ੍ਹਾਂ ਦਾ ਕੋਈ ਏਮ ਨਹੀਂ ਹੈ। ਤੇ ਗੁੰਮਰਾਹ ਕੌਣ ਕਰ ਰਹੇ ਨੇ? ਰਾਜਨੀਤਿਕ ਲੀਡਰ ਕਰ ਰਹੇ ਨੇ, ਧਾਰਮਿਕ ਲੀਡਰ ਕਰ ਰਹੇ ਨੇ, ਸਮਾਜਿਕ ਲੀਡਰ ਕਰ ਰਹੇ ਨੇ। ਔਰ ਸਾਰੇ ਲੀਡਰ ਨਹੀਂ, ਜਿਹੜੇ ਭ੍ਰਿਸ਼ਟ ਲੀਡਰ ਨੇ ਉਹ ਕਰ ਰਹੇ ਨੇ, ਜਵਾਨੀ ਨੂੰ ਗੁੰਮਰਾਹ ਕਰ ਰਹੇ ਨੇ। ਤੋ ਖੈਰ, ਜਿਨ੍ਹਾਂ ਲੋਕਾਂ ਦਾ ਏਮ ਹੁੰਦਾ ਹੈ ਪੈਸਾ ਕਮਾਉਣਾ, ਉਹ ਬਾਖੂਬੀ ਢੰਗ ਦੇ ਨਾਲ ਆਪਣੇ ਆਪ ਨੂੰ ਵਰਤ ਲੈਂਦੇ ਨੇ, ਆਪਣੀ ਲਾਈਫ ਦਾ ਇੱਕ ਏਮ ਬਣਾ ਲੈਂਦੇ ਨੇ। ਤੇ ਜਿਨ੍ਹਾਂ ਦਾ ਏਮ ਕੋਈ ਨਹੀਂ ਹੁੰਦਾ, ਫਿਰ ਉਹਨਾਂ ਨੂੰ ਖਰਚਾ ਤੇ ਚਾਹੀਦਾ ਨਾ ਥੋੜ੍ਹਾ ਬਹੁਤਾ, ਤੇ ਫਿਰ ਉਹ ਲੀਡਰਾਂ ਦੇ ਹੱਥ ਠੋਕਾ ਬਣ ਜਾਂਦੇ ਨੇ। ਫਿਰ ਉਹ ਧਰਨਿਆਂ ਤੇ ਜਾਂਦੇ ਨੇ, ਨਾਅਰੇਬਾਜ਼ੀ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ। ਔਰ ਅੱਜ ਦੇ ਦਿਨ ਇਹ ਸਭ ਕੁਝ ਧਰਮ ਦੀ ਦੁਨੀਆ ਦੇ ਅੰਦਰ ਹੁੰਦਾ ਵੀ ਨਜ਼ਰ ਆ ਰਿਹਾ। ਦੁਬਾਰਾ ਗੱਲ ਕਹਿਣਾ, ਹੁੱਲੜਬਾਜ਼ੀ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਨਾਅਰੇਬਾਜ਼ੀ ਕਰਦੇ ਨੇ, ਧਰਨੇਬਾਜ਼ੀ ਕਰਦੇ ਨੇ ਫਜ਼ੂਲ ਦੀਆਂ ਗੱਲਾਂ ਦੇ ਅੰਦਰ।
ਮੈਂ ਇੱਕ ਗੱਲ ਕਰ ਦਿਆਂ, ਨਿਹੰਗ ਸਿੰਘ ਸ਼ਰੇਆਮ ਬੱਕਰੇ ਵੱਢਦੇ ਨੇ, ਝਟਕਾਉਂਦੇ ਨੇ। ਤੁਹਾਡੀ ਹਿੰਮਤ ਨਹੀਂ ਪੈਂਦੀ ਕੋਈ ਉਹਨਾਂ ਨਾਲ ਜਾ ਕੇ ਮੱਥਾ ਲਾ ਲਵੇ ਉਹਨਾਂ ਫੌਜਾਂ ਦੇ ਨਾਲ। ਪਰ ਜੇ ਕਿਸੇ ਗਰੀਬ ਨੇ ਕਿਸੇ ਗਲੀ ਦੇ ਅੰਦਰ ਆਂਡਿਆਂ ਦੀ ਰੇਹੜੀ ਲਾ ਲਈ, ਤੇ ਆਹ ਪਿੱਛੇ ਜਿਹੇ ਖਬਰ ਆਈ ਸੀ ਨਾ, ਚੱਕ ਕੇ ਆਂਡਿਆਂ ਦੀ ਰੇਹੜੀ ਪਲਟ ਦਿੱਤੀ। ਕਿਉਂਕਿ ਤੁਸੀਂ ਆਪਣੇ ਆਪ ਨੂੰ ਗਿਣਤੀ ਵਿੱਚ ਲਿਆਉਣਾ ਚਾਹੁੰਦੇ ਹੋ, ਲੋਕ ਵੇਖਣ ਕਿ ਸਾਡੇ ਸ਼ਹਿਰ ਦਾ ਆਹ ਬੱਚਾ ਵੀ ਹੈਗਾ ਹੈ ਜਿਹੜਾ ਲੀਡਰੀ ਦੇ ਅੰਦਰ ਪੈਰ ਰੱਖਦਾ ਹੈ। ਪਰ ਤੁਸੀਂ ਲੀਡਰ ਨਹੀਂ, ਤੁਸੀਂ ਨਿਕੰਮੇ ਭ੍ਰਿਸ਼ਟ ਸਾਬਤ ਹੋਵੋਗੇ ਸਮਾਜ ਦੇ ਸਾਹਮਣੇ, ਕਿਉਂਕਿ ਤੁਹਾਡਾ ਕੰਮ ਹੀ ਇਹ ਬਣ ਗਿਆ ਲੁੱਟਾਂ ਖੋਹਾਂ ਕਰਨੀਆਂ, ਹੁੱਲੜਬਾਜ਼ੀ ਕਰਨੀ। ਫਿਰ ਉਸ ਤੋਂ ਬਾਅਦ ਨਤੀਜਾ ਕੀ ਹੁੰਦਾ ਹੈ? ਇਸ ਹੁੱਲੜਬਾਜ਼ੀ ਦੇ ਅੰਦਰ, ਧਰਨੇਬਾਜ਼ੀ ਦੇ ਅੰਦਰ, ਲੁੱਟਾਂ ਖੋਹਾਂ ਡਾਕਿਆਂ ਦੇ ਅੰਦਰ ਕਈ ਉੱਜੜ ਜਾਂਦੇ ਨੇ, ਕਈ ਮਰ ਜਾਂਦੇ ਨੇ, ਕਈਆਂ ਦਾ ਕੁਝ ਬਣ ਜਾਂਦਾ ਹੈ ਤੇ ਬਹੁਤੇ ਜੇਲ੍ਹ ਦੇ ਅੰਦਰ ਬੰਦ ਹੁੰਦੇ ਨੇ। ਤੇ ਜਿਨ੍ਹਾਂ ਨੇ ਤੁਹਾਨੂੰ ਇਸ ਪਾਸੇ ਤੋਰਿਆ ਸੀ, ਉਹ ਜਿਹੜੇ ਆਗੂ ਹੁੰਦੇ ਨੇ ਨਾ, ਉਹ ਫੇਰ ਸੋਨੇ ਦੇ ਚਮਚ ਦੇ ਨਾਲ ਬੈਠੇ ਕਿਧਰੇ ਖੀਰ ਖਾਂਦੇ ਹੁੰਦੇ ਨੇ। ਉਹ ਫੇਰ ਚੋਰ ਤੇ ਕੁੱਤੀ ਰਲੇ ਤੁਹਾਨੂੰ ਕਿਧਰੇ ਨਾ ਕਿਧਰੇ ਬੈਠੇ ਨਜ਼ਰ ਆਉਣਗੇ। ਤੁਸੀਂ ਉਹਨਾਂ ਦੇ ਪਿੱਛੇ ਪੂਛ ਨੂੰ ਅੱਗ ਲਵਾ ਲਈ, ਤੁਸੀਂ ਉਹਨਾਂ ਦੇ ਪਿੱਛੇ ਭੜਕ ਗਏ, ਆਪ ਹਨੇਰੇ ਵਿੱਚ ਚਲੇ ਗਏ ਤੇ ਉਹ ਬੈਠੇ ਹੋਏ ਕਿਧਰੇ ਤੁਹਾਨੂੰ ਰੋਲ ਕੇ, ਮਾਰ ਕੇ, ਜੇਲ੍ਹਾਂ ਵਿੱਚ ਬਹਾ ਕੇ ਆਪ ਤਾੜੀ ਮਾਰ ਕੇ ਹੱਸਦੇ ਨੇ। ਕਿਉਂ ਹੱਸਦੇ ਨੇ? ਕਿ ਕਮਲੇ ਸਨ ਜਿਹੜੇ ਸਾਡੀ ਨੀਤੀ ਨੂੰ ਸਮਝ ਨਾ ਪਾਏ। ਜਵਾਨ ਬੱਚਿਓ, ਹੱਥ ਜੋੜ ਕੇ ਮੇਰੀ ਤੁਹਾਡੇ ਸਾਹਮਣੇ ਇੱਕ ਬਿਨੈ ਹੈ, ਇੱਕ ਰਿਕੁਐਸਟ ਹੈ, ਆਪਣੀ life ਦਾ ਕੋਈ ਨਾ ਕੋਈ ਏਮ ਬਣਾਓ, ਆਪਣੇ ਜੀਵਨ ਦਾ ਕੋਈ ਨਿਸ਼ਾਨਾ ਬਣਾਓ। ਨਿਸ਼ਾਨਾ ਤੁਹਾਨੂੰ ਸੇਧ ਦੇਗਾ, ਨਿਸ਼ਾਨਾ ਤੁਹਾਨੂੰ ਸਕੂਨ ਦੇਗਾ, ਭਟਕੋਗੇ ਨਹੀਂ। ਭਟਕਦਾ ਉਹ ਬੰਦਾ ਹੈ ਜਿਹਦੀ life ਦਾ ਕੋਈ ਏਮ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।